ਔਰ ਐਨਵੀਐਲ ਦੀ ਟੀਮ ਆਈ ਨਾਲ ਸਾਡੇ ਇਹ ਨਹੀਂ ਹੋਣਾ ਜੀ ਸਤਿਏ ਇਹ ਨਹੀਂ ਹੋਣਾ ਇਹਦੇ ਚੋਰੀ ਦਾ ਡਰਿਆ ਹੁਣ ਕੇ ਜਦੋਂ ਢੇਰੇ ਖਾਲੀ ਹੋ ਜਾਂਦੇ ਨਾ ਬੰਦੇ ਚੱਲ ਪਾਓ ਆਜੋ ਦੇਵਦਰ ਜੀ ਚੱਲ ਆਜੋ ਪਿਖਾ ਲਾਂਗੇ ਇਹਨਾਂ ਨੂੰ ਆਜੋ ਮਗਰ ਆਜੋ ਹਾਂਜੀ ਹਾਂਜੀ ਤੁਹਾਡੇ ਦਰਸ਼ਕਾਂ ਨੂੰ ਨਹੀਂ ਤਾਂ ਤੁਸੀਂ ਚੱਲ ਪਾਓ ਬਹੁਤ ਬਹੁਤ ਤੁਹਾਡਾ ਧੰਨਵਾਦ ਐਸੀ ਔਰਤ ਮੈਂ ਵੇਖੀ ਕੋਈ ਨਹੀਂ ਸਿੱਕੀ ਗੱਲ ਜੀ ਮੈਂ ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਤੋਂ ਸਾਡੇ ਵੀ ਆਹ ਵੇਖੋ ਅੱਛਾ ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ ਤੁਸੀਂ ਚੱਲ ਪੋ ਤੁਹਾਡੇ ਗੁਜ਼ਾਰਾ ਨੂੰ ਕੁਛ ਨਹੀਂ ਹੁੰਦਾ ਪਤਾ ਕੀ ਬੇਟਾ ਸਾਡੇ ਇੱਥੇ ਥੋੜਾ ਜਨਾ ਪਿੱਛੇ ਫਿਰ ਬਹੁਤ ਸਮਾਂ ਆਇਆ ਕਿਉਂ ਇੱਥੇ ਸੰਤਰਿਆ ਮਜੂਰੀ ਆ ਹੋਰ ਬੜੇ ਨੇ ਸਮਾਨ ਬੜਾ ਕੋਲ ਆ ਜਾਂਦੇ ਹੁੰਦੇ ਜਿਆਦਾ ਐਸਾ ਪਾਣੀ ਚੋਂ ਆ ਰਹੇ ਨਹੀਂ ਕੋਈ ਲੇਡੀ ਸਾਡੇ ਉਧਰ ਵੀ ਆ ਜਾਂਦੀ ਹੈ ਜੇ ਡੇਟਿਸ ਨੂੰ ਤਾਂ ਭੇਜ ਦੋ ਆਣਾ ਨਹੀਂ ਜੇ ਆਪਾਂ ਕਾਹਨ ਗਿਆ ਤੇ ਚਲ ਜਾਣਗੇ ਲੇਡੀਜ਼ ਦਾ ਪੇਜ ਹੀ ਦਿਓ ਕਿੰਨੇ ਲੋਕ ਹੈਗੇ ਉੱਥੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਐਨਾ ਡੇਟਾ ਤੇ ਹੈਗੇ ਨੇ ਥੋੜੇ ਥੋੜੇ ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਦੀ ਰਹਿ ਗਈ ਇੱਕ ਦੋ ਜੀ ਰੇਖੇ ਨੇ ਇੱਥੇ ਅਮੜੀ ਬਹੁਤ ਨੇ ਸਾਡਾ ਸਮਾਨ ਰਾਤ ਚੋਰੀ ਕਰਕੇ ਲੈ ਜਾਂਦੇ ਸਾਡੇ ਇਹ ਦੋ ਪਾਣੀ ਖਲੂਗਾ ਪਾਣੀ ਹੈਗਾ ਕਿਸ ਚੀਜ਼ ਦੀ ਲੋੜ ਹੈ ਮੈਡੀਕਲ ਲੋੜ ਵੀ ਚੱਲਦੀ ਰਹੇਗੀ ਮੈਡੀਕਲ ਕਿਟ ਦੀ ਖਿਆਦ ਕਰਦੇ ਆ ਰੱਬ ਨੂੰ ਪਲੀਜ਼ ਸਾਡਾ ਫਰਜ਼ ਹੈਗਾ ਬਹੁਤ ਵਧੀਆ ਬਹੁਤ ਬਹੁਤ ਤੁਹਾਨੂੰ ਨਹੀਂ ਨਹੀਂ ਸਾਡਾ ਫਰਜ਼ ਹੈਗਾ ਜੀ ਬਾਬੂ ਜੀ ਬੜੀਆਂ ਬੜੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਬਹੁਤ ਪਿਆਰਾ ਕਰਦੇ ਜੀ ਬਸ ਥੈਂਕ ਯੂ ਆਪਣੀ ਮੇਰੀ ਬੜ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚਲਪਾ ਕੁਛ ਨਹੀਂ ਹੁੰਦਾ ਇਸ ਦੇ ਸਾਥ ਦੀ ਫੋਰਸ ਹੈਗੀ ਹੈ ਜੀ ਨਹੀਂ ਹੁੰਦਾ ਕੋਈ ਲੈ ਜੋ ਜੇ ਬੰਦਾ ਬੰਦਾ ਰਹਿ ਲੋ ਸਾਡੇ ਜਨਤੀ ਲੇਡੀਜ਼ ਹੈ ਪਿੱਛੇ ਕੋਈ ਦਿੱਕਤ ਨਹੀਂ ਆਏਗੀ ਮੇਰੀ ਲੇਡੀਜ਼ ਮੇਰੀ ਮੇਰੀ ਬੇਟੀ ਹੈ ਵੀ ਪਿੱਛੇ ਤੇ ਨਹੀਂ ਕੋ ਦਿਖਤੇਗੀ ਨਹੀਂ ਪਿੱਛੇ ਕੋਈ ਨਹੀਂ ਪਿੱਛੇ ਪਾਣੀ ਪੂਣੀ ਤੇ ਨਹੀਂ ਲੱਗ ਦਿਨ ਤੇ ਇਹ ਜਿਆਦਾ ਤੇ ਨਹੀਂ ਆ ਕੋਈ ਕੰਮ ਨਹੀਂ ਕਿਸੇ ਪਾਣੀ ਜਿਹੜਾ ਗਏ ਸੀ ਦੀਰੀ ਖਪਣਾ ਇਹ ਲੱਗ ਪਾਣੀ ਨੰਗੇ ਆਇਆ ਦੋ ਢਾਈ ਘੰਟੇ ਥਾਂ ਉਤਰ ਗਿਆ ਤਾਂ ਉਤਰ ਗਿਆ ਹੈ ਪਤਲ ਹੋਣ ਜਿਹੜੀ ਆ ਜੋਤ ਸੁਣ ਨਹੀਂ ਹੋ ਰਿਹਾ ਸਾਡੇ ਡੰਗਰਾਂ ਵਾਤੇ ਜਿਹੜੇ ਡੀਰਾਂ ਦੇ ਡੰਗਰ ਗਏ ਨਾ ਪਿੰਡ ਹਾਂ ਉਹਨਾਂ ਰਸ਼ਰ ਪਾਣੀ ਪੂਰੀ ਤਾੜੀ ਨਹੀਂ ਹੈਗੀ ਕਿੰਨੇ ਡੰਗਰ ਹੈਗੇ ਮੈਂ ਅੱਜ ਵੈਸੇ ਤੇ ਆਪਨੇ ਵੀ ਨਾਲ ਲੱਗ ਲਿਆ ਲਿਖੇ ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ ਦੱਸ ਦੋ ਕਿੰਨੇ ਡੰਗਰ ਹੈਗੇ ਠੀਕ ਹੈ ਉਹਦੇ ਤੋਂ ਹੱਥ ਤੇ ਮੇਰਪਾਲ ਸਿੰਘ ਤੇ ਆਪਣਾ ਮੇਰਾ ਤੇ ਫੋਨ ਕੀਤਾ ਸੀ ਉਹਨਾਂ ਨੂੰ ਨਹੀਂ ਨਹੀਂ ਵੀ ਵਿਲ ਟੇਕ ਉਂਝਣ ਕੇ ਜਿਹੜਾ ਜੀ ਘੰਟੇ ਤੱਕ ਉਹਨਾਂ ਕੋ ਸਾਰਾ ਕੁਝ ਕੋਈ ਡੰਗਰ ਉੱਤੇ ਭੁੱਖੇ ਪਜ ਮੈਂ ਤਾਂ ਹੀ ਕਿਹਾ ਕੋਈ ਨਹੀਂ ਕੋਈ ਨਹੀਂ ਕਰਦਾਂਗੇ ਹਾਂ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਨੇ ਡੰਗਰ ਪਿੰਡ ਗਏ ਨੇ ਪਿੰਡ ਕਿਤੇ ਕੋਲ ਹੈ 61 ਉਹ ਵੀ ਲੰਮੜਦਾਰ ਵਾ ਤੇ ਨਿਰਮਲ ਸਿੰਘ ਲੰਮੜਦਾਰ ਆਪਾਂ ਉੱਥੇ ਪਹੁੰਚਾ ਦਿੰਨੇ ਕੋਈ ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਸਲਪਾਲੀ ਮੈਂ ਕੋਈ ਗੱਲ ਨਹੀਂ ਇੱਥੇ ਕਿਸੇ ਕੋਲ ਪਾਣੀ ਨਹੀਂ ਤੇ ਮੈਡੀਸਿਨ ਵੀ ਲੋੜ ਹੈ ਮੈਡੀਸਿਨ ਕਿਸੇ ਨੇ ਰੱਖ ਲੈ ਫਿਰ ਰੱਖ ਲਓ ਬਾਬਾ ਜੀ ਰੱਖ ਲਓ ਸਾਰਿਆਂ ਪਿੰਡ ਚਲੇ ਗਏ ਬਾਬਾ ਜੀ ਰੱਖ ਲਓ ਕਿਸੇ ਨੇ ਜ਼ਰੂਰਤ ਪੈ ਜੂਗੀ ਹਾਂ ਕੀ ਰਹੀ ਦੀ ਹਾਂ ਉਹ ਨੌਲੇ ਚੌਰਾ ਦਾ ਨਰਤੇ ਪਾਉਂਦਾ ਇਹਨਾਂ ਦੇ ਘਰੋਂ ਮੇਨ ਖਦਰਾ ਚੌਰਾ ਦਾ ਆ ਠੀਕ ਹੋ ਗਿਆ ਇੱਕ ਮਿੰਟ ਧੰਨਵਾਦ ਇਹੀ ਠੀਕ ਹੈ ਠੀਕ ਹੈ ਐਸੋ ਜੇ ਇਹੋ ਜੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਇਹ ਬੱਚਾ ਏਡੇ ਏਡੇ ਲੈਗ ਬੱਚੇ ਨੇ ਸਾਰੇ ਤਜਾਦ ਤੇ ਫਿਰ ਇਹਨੇ ਪਹਿਲੇ ਬੰਦੇ ਨੇ ਇਹੀ ਇਹੀ ਸਾਡੇ ਮੰਨ ਦੇ ਵਿੱਚ ਮੈਡੀਸਨ ਸਾਡੀ ਸਾਡੇ ਮੰਨ ਦੇ ਵਿੱਚ ਨਾ ਬਿੜਾ ਅੰਕਲ ਬੇਟਾ ਜੀ ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰੇ ਦਾ ਹੱਲ ਟੀਚਰਾਂ ਦੇ ਦਰਮਿਆਨ ਨਾਲ ਸਾਡੇ ਬੱਚੇ ਨੇ ਬਾਹਰ ਅਸੀਂ ਉਹਨਾਂ ਨੂੰ ਕੈਂਡੇ ਵੀ ਡੱਪਾ ਪਿਆ ਉਹਦੇ ਕੋਲ ਡੱਪਾ ਪਿਆ ਡੱਪਾ ਡੱਪਾ ਕਰ ਰਹੇ ਸੀ ਉਹਦੇ ਚ ਇੱਕੇ ਥੋੜਾ ਉਹਨਾਂ ਨੂੰ ਪਾ ਕੇ ਆਏ ਅਹੀਂ ਫੋਨ ਦਾ ਹੜ ਵੇਖਿਆ ਸੀ ਚੱਲੇ ਵੀ ਦੇਣ ਹੁਣ ਪੁਲਿਸ ਕਹਿੰਦੀ ਐ ਵੀ ਇਹ ਤਾਂ ਨਹੀਂ ਆਇਆ ਉਹ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਦੇ ਆ ਪੀਪੀ ਦੀ ਕੋਲੀ ਚਾਹੀਦੀ ਐ